ਇੱਕ ਬਿਆਨ ਨਾਲ, ਲੀਡਰ ਦੇ ਇੱਕ ਬਿਆਨ ਨਾਲ ਬਹੁਤ ਸਾਰੇ ਘਰਾਂ ਦਾ ਭਵਿੱਖ ਬਦਲ ਜਾਂਦਾ ਹੈ। ਚੱਕ ਕੇ ਬਿਆਨ ਦੇਤਾ, ਪ੍ਰਾਈਵੇਟ ਬੱਸਾਂ ਨੂੰ ਅਸੀਂ ਨਿੱਜੀਕਰਨ ਕਰ ਦਿਆਂਗੇ ਜੀ, ਕੇਂਦਰੀਕਰਨ ਕਰ ਦਿਆਂਗੇ, ਚਲੋ ਜੀ, ਸਾਰੇ ਬੱਸਾਂ ਵੇਚ ਜਾਂਦੇ ਜੀ। ਸਾਡੇ ਦੋਸਤ ਨੇ ਇੱਕ, ਕੈਨੇਡਾ ਰਹਿੰਦੇ ਨੇ, ਉਹਨਾਂ ਬੜੀ ਵਧੀਆ ਵੱਡੀ ਟਰਾਂਸਪੋਰਟ ਸੀਗੀ। ਉਹ ਕਹਿੰਦੇ ਬਾਦਲ ਦੇ ਇੱਕ ਬਿਆਨ ਨੇ ਸਾਡਾ ਸਾਰਾ ਟਰਾਂਸਪੋਰਟ ਦਾ ਧੰਦਾ ਤਬਾਹ ਕਰਕੇ ਰੱਖਤਾ। ਉਹਨੇ ਕਹਿਤਾ ਸਾਰੀਆਂ ਨਿੱਜੀ ਬੱਸਾਂ ਦਾ ਕੇਂਦਰੀਕਰਨ ਕਰਾਂਗੇ। ਉਹ ਕਹਿੰਦੇ ਸਾਡੇ ਘਰ ਦੇ ਕਹਿੰਦੇ, ਭਾਈ ਬੱਸਾਂ ਹੁਣ ਵਿਕਣਗੀਆਂ, ਤੂੰ ਆਪਦਾ ਕੈਨੇਡਾ ਲੰਘ ਜਾ। ਕਹਿੰਦਾ ਫਿਰਦੇ ਆ ਕੈਨੇਡਾ 'ਚ, ਨਾ ਕੋਈ ਨਿੱਜੀਕਰਨ ਕੀਤਾ, ਕੇਂਦਰੀਕਰਨ ਤਾਂ ਕਾਹਦਾ ਕਰਨਾ ਸੀ, ਉਹਦਾ ਬਾਦਲੀਕਰਨ ਕਰਤਾ। ਸਾਰੀਆਂ ਬੱਸਾਂ ਆਪ ਲੈ ਲਈਆਂ, ਚਲੋ ਜੀ, ਸਾਰੇ ਰੂਟ ਆਪ ਲੈ ਲਏ, ਚਲੋ ਜੀ। ਜਦੋਂ ਲੀਡਰ ਜਿਹੜਾ ਨਾ ਉਹ ਵਪਾਰੀ ਬਣ ਜੇ, जिस देश का राजा व्यापारी, उस देश की जनता भिखारी। ਜਦੋਂ ਰਾਜਾ ਹੀ ਵਪਾਰ ਕਰਨ ਲੱਗ ਗਿਆ, ਫਿਰ ਉਹ ਹੋਰ ਨੂੰ ਕਿਹਨੂੰ ਕਰਨ ਦੇਊਗੇ ਜੀ ਵਪਾਰ ਉਹ? ਜਦੋਂ ਰਾਜੇ ਦੀਆਂ ਬੱਸਾਂ ਚੱਲਦੀਆਂ ਹੋਣ, ਫਿਰ ਉਹ ਹੋਰ ਕਿਹਨੂੰ ਪਾਉਣ ਦੇਊਗਾ? ਮਿੰਨੀ ਬੱਸਾਂ ਦੇ ਰੂਟ ਕਿਉਂ ਪਾਉਣ ਦੇਊਗਾ ਉਹ? ਫਿਰ 2 ਮਿੰਟ ਤੁਹਾਡੇ ਮੂਹਰੇ ਲਾ ਲਊਗਾ, 2 ਮਿੰਟ ਤੁਹਾਡੇ ਪਿੱਛੇ ਲਾ ਲਊਗਾ, ਤੁਹਾਨੂੰ ਬਰਗਰ ਦੀ ਟਿੱਕੀ ਵਾਂਗੂ ਐਂ ਦੱਬੀ ਫਿਰਨਗੇ ਉਹ ਆਲੇ ਦੁਆਲੇ। ਹਾਂ, ਨਾ ਪਹਿਲਾਂ ਚੜ੍ਹਨ ਦੇਣ ਕਿਸੇ ਨੂੰ, ਨਾ ਮਗਰੋਂ ਚੜ੍ਹਨ ਦੇਣ, ਵਿਚਾਲੇ ਲਾ ਰੱਖਿਓ, ਚਲੋ ਜੀ, ਚੱਲ ਕਿੱਧਰ ਚੱਲਦਾ ਇਹ। ਫਿਰ ਅਗਲਾ ਕਹਿੰਦਾ, ਛੱਡ ਯਾਰ, ਜਿੰਨੇ ਦਿੰਦੇ ਨੇ ਉਨੇ ਲੈ ਲਓ ਯਾਰ ਇਹਨਾਂ ਤੋਂ, ਪਰ ਵੇਚੋ ਯਾਰ, ਕਾਹਨੂੰ ਪੰਗਾ ਲੈਣਾ, ਵੱਡੇ ਨੇ। ਵੱਡੇ ਕਿਹਨੇ ਬਣਾਏ ਨੇ? ਤੁਸੀਂ ਬਣਾਏ ਨੇ। ਸੋ ਇਸ ਕਰਕੇ, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਪਤਾ ਸਾਰਾ ਇਹ। ਤੇ ਨਾ ਹੀ ਕੋਈ ਪੈਸੇ ਦੀ ਇੱਛਾ ਹੈ, ਨਾ ਹੀ ਕੋਈ ਸ਼ੋਹਰਤ ਦੀ ਇੱਛਾ ਹੈ। 17.5 ਸਾਲ ਦਾ ਸੀ ਜਦੋਂ ਭਗਵੰਤ ਮਾਨ ਬਣਾਤਾ ਸੀ ਤੁਸੀਂ। ਨਾ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਜਹਾਜ਼ 'ਚ ਬੈਠਣ ਦਾ ਚਾਅ ਹੈ, ਨਾ ਕਿਸੇ ਕੋਈ ਮੁਲਕ ਦੇਖਣ ਦਾ ਚਾਅ ਹੈ। ਸਿਰਫ ਇੱਕੋ ਹੀ ਚਾਅ ਹੈ ਕਿ ਯਾਰ ਸਾਡਾ ਪੰਜਾਬ ਜਿਹੜਾ ਉਹ ਘੁੱਗ ਵਸਦਾ ਹੋ ਜੇ, ਸਾਡੇ ਪੰਜਾਬ ਦੇ ਬਜ਼ੁਰਗ ਜਿਹੜੇ ਨੇ ਉਹ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਦੀਆਂ ਅੱਖਾਂ ਨਾਲ ਦੇਖ ਜਾਣ, ਯਾਰ ਸਾਡਾ ਟੱਬਰ ਲੀਹ ਤੇ ਚੜ੍ਹ ਗਿਆ, ਸਾਡਾ ਪੰਜਾਬ ਲੀਹ ਤੇ ਚੜ੍ਹ ਗਿਆ ਯਾਰ। ਆਹ ਇੱਛਾ ਬਸ, ਹੋਰ ਕੋਈ ਚਾਅ ਨਹੀਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਗੱਲ ਦੱਸਣ ਆਇਆ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਵੇਂ ਹੁਣ PRTC ਦੀਆਂ 705 ਬੱਸਾਂ PRTC ਦੀਆਂ, 606 ਬੱਸਾਂ ਪਨਬੱਸ ਦੀਆਂ, 1311 ਬੱਸਾਂ ਸਰਕਾਰ ਵੀ ਪਾਊਗੀ, ਸਰਕਾਰ ਦੀਆਂ ਬੱਸਾਂ ਵੀ ਆਉਣਗੀਆਂ, ਤਾਂ ਕਿ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਜ਼ਿਆਦਾ ਯੂਜ਼ ਕਰਨ ਲੋਕ। ਹੁਣ ਆਪਾਂ ਤਾਂ ਹੁਣ ਪਿੰਡਾਂ 'ਚ ਹਰ ਗੱਲ ਤੇ ਮਤਲਬ ਸਮੋਸੇ ਲਿਆਉਣ ਵਾਸਤੇ ਵੀ ਗੱਡੀ ਕੱਢਦੇ ਆ, ਜਾ ਸ਼ਹਿਰੋਂ ਸਮੋਸੇ ਫੜ ਲਿਆ, ਕਾਰ ਲੈ ਜਾ। ਸਮੋਸੇ 50 ਰੁਪਈਆਂ ਦੇ ਆਉਂਦੇ ਨੇ, ਤੇਲ ਤਾਂ 150 ਦਾ ਲੱਗ ਜਾਂਦਾ।
ਪਬਲਿਕ ਟਰਾਂਸਪੋਰਟ ਜਿਹੜੀ ਹੈ, ਉਹਨੂੰ ਵਰਤਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਜਿਹੜਾ ਜਿੱਥੇ ਛੋਟੇ ਛੋਟੀਆਂ ਬਚਤਾਂ ਹੁੰਦੀਆਂ, ਉੱਥੇ ਨਾਲ ਨਾਲ ਜਿਹੜਾ ਸਰਕਾਰਾਂ ਦੇ ਵੀ ਰੈਵਨਿਊ ਆਉਂਦੇ ਨੇ, ਪਲੱਸ ਰੋਜ਼ਗਾਰ ਦੇ ਸਾਧਨ ਪੈਦਾ ਹੁੰਦੇ ਨੇ। ਸੋ ਇਸ ਕਰਕੇ ਅੱਜ ਜਿਹੜਾ ਜਿਵੇਂ ਹੁਣ ਦਿੱਲੀ ਦਾ ਪੋਲੂਸ਼ਨ ਹੈ, ਹੁਣ ਉਹ ਕਹਿੰਦੇ 2018 ਦੀਆਂ ਰਜਿਸਟਰਡ ਗੱਡੀਆਂ ਉੱਥੇ ਦਿੱਲੀ 'ਚ ਨਹੀਂ ਵੜ ਸਕਦੀਆਂ ਜੀ, ਫਲਾਨਾ ਸਰਟੀਫਿਕੇਟ ਲਓ, ਫਲਾਨਾ ਲਓ, ਫਲਾਨਾ ਲਓ। ਇੱਕ ਬਿਆਨ ਨਾਲ, ਲੀਡਰ ਦੇ ਇੱਕ ਬਿਆਨ ਨਾਲ ਬਹੁਤ ਸਾਰੇ ਘਰਾਂ ਦਾ ਭਵਿੱਖ ਬਦਲ ਜਾਂਦਾ ਹੈ। ਚੱਕ ਕੇ ਬਿਆਨ ਦੇਤਾ, ਪ੍ਰਾਈਵੇਟ ਬੱਸਾਂ ਨੂੰ ਅਸੀਂ ਨਿੱਜੀਕਰਨ ਕਰ ਦਿਆਂਗੇ ਜੀ, ਕੇਂਦਰੀਕਰਨ ਕਰ ਦਿਆਂਗੇ, ਚਲੋ ਜੀ, ਸਾਰੇ ਬੱਸਾਂ ਵੇਚ ਜਾਂਦੇ ਜੀ। ਸਾਡੇ ਦੋਸਤ ਨੇ ਇੱਕ, ਕੈਨੇਡਾ ਰਹਿੰਦੇ ਨੇ, ਉਹਨਾਂ ਬੜੀ ਵਧੀਆ ਵੱਡੀ ਟਰਾਂਸਪੋਰਟ ਸੀਗੀ। ਉਹ ਕਹਿੰਦੇ ਬਾਦਲ ਦੇ ਇੱਕ ਬਿਆਨ ਨੇ ਸਾਡਾ ਸਾਰਾ ਟਰਾਂਸਪੋਰਟ ਦਾ ਧੰਦਾ ਤਬਾਹ ਕਰਕੇ ਰੱਖਤਾ। ਉਹਨੇ ਕਹਿਤਾ ਸਾਰੀਆਂ ਨਿੱਜੀ ਬੱਸਾਂ ਦਾ ਕੇਂਦਰੀਕਰਨ ਕਰਾਂਗੇ। ਉਹ ਕਹਿੰਦੇ ਸਾਡੇ ਘਰ ਦੇ ਕਹਿੰਦੇ ਭਾਈ ਬੱਸਾਂ ਹੁਣ ਵਿਕਣਗੀਆਂ, ਤੂੰ ਉਹਦਾ ਕੈਨੇਡਾ ਲੰਘ ਜਾ। ਕਹਿੰਦਾ ਫਿਰਦੇ ਆ ਕੈਨੇਡਾ 'ਚ, ਨਾ ਕੋਈ ਨਿੱਜੀਕਰਨ ਕੀਤਾ, ਕੇਂਦਰੀਕਰਨ ਤਾਂ ਕਾਹਦਾ ਕਰਨਾ ਸੀ, ਉਹਦਾ ਬਾਦਲੀਕਰਨ ਕਰਤਾ। ਸਾਰੀਆਂ ਬੱਸਾਂ ਆਪ ਲੈ ਲੀਆਂ, ਚਲੋ ਜੀ, ਸਾਰੇ ਰੂਟ ਆਪ ਲੈ ਲਏ, ਚਲੋ ਜੀ। ਜਦੋਂ ਲੀਡਰ ਜਿਹੜਾ ਨਾ ਉਹ ਵਪਾਰੀ ਬਣ ਜੇ, जिस देश का राजा व्यापारी, उस देश की जनता भिखारी। ਜਦੋਂ ਰਾਜਾ ਹੀ ਵਪਾਰ ਕਰਨ ਲੱਗ ਗਿਆ, ਫਿਰ ਉਹ ਹੋਰ ਨੂੰ ਕਿਹਨੂੰ ਕਰਨ ਦੇਊਗੇ ਜੀ ਵਪਾਰ ਉਹ? ਜਦੋਂ ਰਾਜੇ ਦੀਆਂ ਬੱਸਾਂ ਚੱਲਦੀਆਂ ਹੋਣ, ਫਿਰ ਉਹ ਹੋਰ ਕਿਹਨੂੰ ਪਾਉਣ ਦੇਊਗਾ? ਮਿੰਨੀ ਬੱਸਾਂ ਦੇ ਰੂਟ ਕਿਉਂ ਪਾਉਣ ਦੇਊਗਾ ਉਹ? ਫਿਰ 2 ਮਿੰਟ ਤੁਹਾਡੇ ਮੂਹਰੇ ਲਾ ਲੂਗਾ, 2 ਮਿੰਟ ਤੁਹਾਡੇ ਪਿੱਛੇ ਲਾ ਲੂਗਾ, ਤੁਹਾਨੂੰ ਬਰਗਰ ਦੀ ਟਿੱਕੀ ਵਾਂਗੂ ਐਂ ਦੱਬੀ ਫਿਰਨਗੇ ਉਹ ਆਲੇ ਦੁਆਲੇ। ਹਾਂ, ਨਾ ਪਹਿਲਾਂ ਚੜ੍ਹਨ ਦੇਣ ਕਿਸੇ ਨੂੰ, ਨਾ ਮਗਰੋਂ ਚੜ੍ਹਨ ਦੇਣ, ਵਿਚਾਲੇ ਲਾ ਰੱਖਿਓ, ਚਲੋ ਜੀ, ਚੱਲ ਕਿੱਧਰ ਚੱਲਦਾ ਇਹ। ਫਿਰ ਅਗਲਾ ਕਹਿੰਦਾ ਛੱਡ ਯਾਰ, ਜਿੰਨੇ ਦਿੰਦੇ ਨੇ ਉਨੀ ਲੈ ਲਓ ਯਾਰ ਇਹਨਾਂ ਤੋਂ, ਪਰ ਵੇਚੋ ਯਾਰ, ਕਾਹਨੂੰ ਪੰਗਾ ਲੈਣਾ, ਵੱਡੇ ਨੇ। ਵੱਡੇ ਕਿਹਨੇ ਬਣਾਏ ਨੇ? ਤੁਸੀਂ ਬਣਾਏ ਨੇ। ਸੋ ਇਸ ਕਰਕੇ, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਪਤਾ ਸਾਰਾ ਇਹ। ਤੇ ਨਾ ਹੀ ਕੋਈ ਪੈਸੇ ਦੀ ਇੱਛਾ ਹੈ, ਨਾ ਹੀ ਕੋਈ ਸ਼ੋਹਰਤ ਦੀ ਇੱਛਾ ਹੈ। 17.5 ਸਾਲ ਦਾ ਸੀ ਜਦੋਂ ਭਗਵੰਤ ਮਾਨ ਬਣਾਤਾ ਸੀ ਤੁਸੀਂ। ਨਾ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਜਹਾਜ਼ 'ਚ ਬੈਠਣ ਦਾ ਚਾਅ ਹੈ, ਨਾ ਕਿਸੇ ਕੋਈ ਮੁਲਕ ਦੇਖਣ ਦਾ ਚਾਅ ਹੈ। ਸਿਰਫ ਇੱਕੋ ਹੀ ਚਾਅ ਹੈ ਕਿ ਯਾਰ ਸਾਡਾ ਪੰਜਾਬ ਜਿਹੜਾ ਉਹ ਘੁੱਗ ਵਸਦਾ ਹੋ ਜੇ, ਸਾਡੇ ਪੰਜਾਬ ਦੇ ਬਜ਼ੁਰਗ ਜਿਹੜੇ ਨੇ ਉਹ ਦੁਨੀਆ ਤੇ ਜਾਣ ਤੋਂ ਪਹਿਲਾਂ ਆਪਦੀਆਂ ਅੱਖਾਂ ਨਾਲ ਦੇਖ ਜਾਣ, ਯਾਰ ਸਾਡਾ ਟੱਬਰ ਲੀਹ ਤੇ ਚੜ੍ਹ ਗਿਆ, ਸਾਡਾ ਪੰਜਾਬ ਲੀਹ ਤੇ ਚੜ੍ਹ ਗਿਆ ਯਾਰ। ਆਹ ਇੱਛਾ ਬਸ, ਹੋਰ ਕੋਈ ਚਾਅ ਨਹੀਂ ਹੈਗਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਗੱਲ ਦੱਸਣ ਆਇਆ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਵੇਂ ਹੁਣ ਪੀਆਰਟੀਸੀ ਦੀਆਂ 705 ਬੱਸਾਂ ਪੀਆਰਟੀਸੀ ਦੀਆਂ, 606 ਬੱਸਾਂ ਪਨਬੱਸ ਦੀਆਂ, 1311 ਬੱਸਾਂ ਸਰਕਾਰ ਵੀ ਪਾਊਗੀ, ਸਰਕਾਰ ਦੀਆਂ ਬੱਸਾਂ ਵੀ ਆਉਣਗੀਆਂ।
ਤਾਂ ਕਿ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਜ਼ਿਆਦਾ ਯੂਜ਼ ਕਰਨ ਲੋਕ। ਹੁਣ ਆਪਾਂ ਤਾਂ ਹੁਣ ਪਿੰਡਾਂ 'ਚ ਹਰ ਗੱਲ ਤੇ ਮਤਲਬ ਸਮੋਸੇ ਲਿਆਉਣ ਵਾਸਤੇ ਵੀ ਗੱਡੀ ਕੱਢਦੇ ਆ, ਚਾਹ ਸ਼ਹਿਰੋਂ ਸਮੋਸੇ ਫੜ ਲਿਆ, ਕਾਰ ਲੈ ਜਾ। ਸਮੋਸੇ 50 ਰੁਪਈਆਂ ਦੇ ਆਉਂਦੇ ਨੇ, ਤੇਲ ਤਾਂ 150 ਦਾ ਲੱਗ ਜਾਂਦਾ। ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਵਰਤਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਜਿਹੜਾ ਜਿੱਥੇ ਛੋਟੇ ਛੋਟੀਆਂ ਬਚਤਾਂ ਹੁੰਦੀਆਂ, ਉੱਥੇ ਨਾਲ ਨਾਲ ਜਿਹੜਾ ਸਰਕਾਰਾਂ ਦੇ ਵੀ ਰੈਵਨਿਊ ਆਉਂਦੇ ਨੇ, ਪਲੱਸ ਰੋਜ਼ਗਾਰ ਦੇ ਸਾਧਨ ਪੈਦਾ ਹੁੰਦੇ ਨੇ। ਸੋ ਇਸ ਕਰਕੇ ਅੱਜ ਜਿਹੜਾ ਜਿਵੇਂ ਹੁਣ ਦਿੱਲੀ ਦਾ ਪੋਲੂਸ਼ਨ ਹੈ, ਹੁਣ ਉਹ ਕਹਿੰਦੇ 2018 ਦੀਆਂ ਰਜਿਸਟਰਡ ਗੱਡੀਆਂ ਉੱਥੇ ਦਿੱਲੀ 'ਚ ਨਹੀਂ ਵੜ ਸਕਦੀਆਂ ਜੀ, ਫਲਾਨਾ ਸਰਟੀਫਿਕੇਟ ਲਓ, ਫਲਾਨਾ ਲਓ, ਫਲਾਨਾ ਲਓ।